ਅੱਜ ਮੌਸਮ ਜਿਹੜਾ ਬਹੁਤ ਵਧੀਆ ਜੀ। ਤੇ ਵੇਖੋ ਜੀ, ਪੀਲੀਆਂ ਪੀਲੀਆਂ ਘਟਾਵਾਂ ਜਿਹੜੀਆਂ ਚਾਰ ਚੁਫੇਰੇ ਹੋਈਆਂ ਜੀ। ਤੇ ਗਰਮੀ ਜਿਹੜੀ ਫੇਰ ਕਾਫੀ ਦਿਨ ਪਈ ਏ, ਪਰ ਅੱਜ ਦਿਨ ਜਿਹੜਾ ਕਾਫੀ ਜਿਹੜਾ ਉਹ ਠੰਡਾ ਜਿਹੜਾ ਹੋਇਆ ਜੀ। ਦੂਰ ਤੱਕ ਜਿਹੜੀਆਂ ਪੀਲੀਆਂ ਘਟਾਵਾਂ, ਪੀਲੇ ਪੀਲੇ ਜਿਹੜੇ ਸਾਈਡਾਂ ਜਿਹੜੀਆਂ ਦਿਖ ਰਹੀਆਂ ਜੀ। ਹਾਂਜੀ। ਹਾਂ, ਤੁਸੀਂ ਦੇਖੋ ਕਿ ਦੂਰ ਦੂਰ ਜਿਹੜਾ ਤੱਕ ਪੀਲੇ ਪੀਲੇ ਸਾਈਡ ਜਿਹੜੀ ਥੱਲੇ ਜਾ ਕੇ ਆ ਰਹੀ ਏ, ਇੱਧਰਲੀ ਸਾਈਡ ਤੇ ਵੀ। ਹਾਂਜੀ, ਮੌਸਮ ਹੋਇਆ ਥੋੜਾ ਸੁਹਾਣਾ, ਠੰਡਾ ਹੋਇਆ ਮੌਸਮ। ਤੁਸੀਂ ਵੀ ਕਮੈਂਟ ਕਰਕੇ ਦੱਸੋ ਕਿ ਤੁਹਾਡੇ ਇਲਾਕੇ ਵਿੱਚ ਮੌਸਮ ਅੱਜ ਕਿੱਦਾਂ ਵੇ। ਸਾਡੇ ਇਲਾਕੇ ਵਿੱਚ ਮੌਸਮ ਜਿਹੜਾ ਬਹੁਤ ਵਧੀਆ ਜੀ। ਤੇ ਤੁਸੀਂ ਵੀ ਕਮੈਂਟ ਕਰਕੇ ਦੱਸੋ ਕਿ ਤੁਹਾਡੇ ਇਲਾਕੇ ਵਿੱਚ ਮੌਸਮ ਅੱਜ ਕਿੱਦਾਂ ਦਾ ਜੀ। ਹਾਂਜੀ, ਮੌਸਮ ਹੋਇਆ ਕੂਲ ਕੂਲ ਔਰ ਠੰਡੀਆਂ ਹਵਾਵਾਂ ਚੱਲ ਰਹੀਆਂ ਜੀ। ਔਰ ਚਾਰ ਚੁਫੇਰੇ ਜਿਹੜੀ ਉਹ ਪੀਲੀਆਂ ਘਟਾਵਾਂ, ਨੀਲੀਆਂ ਘਟਾਵਾਂ ਹੁੰਦੀਆਂ, ਪਰ ਅੱਜ ਪੀਲੀਆਂ ਘਟਾਵਾਂ ਹੋਈਆਂ ਜਿਹੜੀ ਚਾਰ ਚੁਫੇਰੇ ਜੀ। ਜੀ। ਹਾਂਜੀ, ਬੱਦਲ ਜਿਹੜਾ ਗਰਜਣ ਡਿਆ ਵੇ ਤੇ ਮੌਸਮ ਜਿਹੜਾ ਬਹੁਤ ਵਧੀਆ ਜੀ। ਹਾਂਜੀ, ਬਹੁਤ ਵਧੀਆ ਮੌਸਮ, ਪੀਲੀਆਂ ਘਟਾਵਾਂ ਚੜ੍ਹੀਆਂ ਹੋਈਆਂ ਵੇ ਤੇ ਹਾਂਜੀ। ਹਾਂਜੀ, ਹੋਰ ਕੀ ਹਾਲ ਜੀ? ਸਭ ਠੀਕ ਠਾਕ, ਚੜ੍ਹਦੀ ਕਲਾ ਜੀ। ਹਾਂਜੀ, ਤੁਹਾਡੇ ਇਲਾਕੇ 'ਚ ਮੌਸਮ ਕਿੱਦਾਂ ਦਾ? ਤੁਸੀਂ ਵੀ ਕਰਕੇ ਫੋਨ ਦੱਸੋ ਜੀ। ਹਾਂਜੀ। ਪੀਲੀਆਂ ਪੀਲੀਆਂ ਘਟਾਵਾਂ ਚੜ੍ਹੀਆਂ ਹੋਈਆਂ ਨੇ, ਹਵਾ ਜਿਹੜੀ ਆ ਰਹੀ ਏ, ਪੀਲੀਆਂ ਘਟਾਵਾਂ ਚੜ੍ਹੀਆਂ ਹੋਈਆਂ ਨੇ ਤੇ ਹਵਾ ਠੰਡੀ ਠੰਡੀ ਆ ਰਹੀ ਏ ਤੇ ਵਧੀਆ ਲੱਗ ਰਿਹਾ ਜੀ। ਹਾਂਜੀ। ਹਾਂਜੀ, ਹੋਰ ਕੀ ਹਾਲ ਜੀ? ਸਭ ਠੀਕ ਠਾਕ, ਚੜ੍ਹਦੀ ਕਲਾ ਜੀ। ਦੱਸੋ ਫਿਰ ਤੁਹਾਡੇ ਇਲਾਕੇ 'ਚ ਮੌਸਮ ਕਿੱਦਾਂ ਵੇ? ਬਣਿਆ ਮੌਸਮ ਠੰਡਾ ਕਿ ਨਹੀਂ? ਸਾਡੇ ਇਲਾਕੇ ਦਾ ਮੌਸਮ ਬਣਿਆ ਠੰਡਾ ਠੰਡਾ, ਕੂਲ ਕੂਲ ਬਣਿਆ ਹੋਇਆ ਵੇ। ਤੇ ਤੁਸੀਂ ਵੀ ਦੱਸੋ ਕਿ ਤੁਹਾਡੇ ਇਲਾਕੇ ਵਿੱਚ ਮੌਸਮ ਕੂਲ ਕੂਲ ਹੋਇਆ ਕਿ ਨਹੀਂ ਹੈ ਜੀ? ਹਾਂਜੀ, ਸਾਡੇ ਇਲਾਕੇ ਵਿੱਚ ਮੌਸਮ ਹੋਇਆ ਕੂਲ ਕੂਲ। ਤੇ ਚਾਰ ਚੁਫੇਰੇ ਜਿਹੜੀਆਂ ਪੀਲੀਆਂ ਘਟਾਵਾਂ ਜਿਹੜੀਆਂ ਚੜ੍ਹੀਆਂ ਸੀ, ਉਹ ਗਈਆਂ ਘਟ ਤੇ ਹੁਣ ਆਈਆਂ ਕਾਲੀਆਂ ਘਟਾਵਾਂ। ਤੇ ਤੁਸੀਂ ਵੀ ਕਮੈਂਟ ਕਰਕੇ ਦੱਸੋ ਕਿ ਤੁਹਾਡੇ ਇਲਾਕੇ ਵਿੱਚ ਮੌਸਮ ਕਿੱਦਾਂ ਦਾ ਜੀ। ਹਾਂਜੀ, ਕੱਲ੍ਹ ਵੀ ਬਹੁਤ ਗਰਮੀ ਰਹੀ ਹੈ ਤੇ ਅੱਜ ਵੀ ਬਹੁਤ ਜਿਹੜੀ ਗਰਮੀ ਰਹੀ ਹੈ, ਔਰ ਅੱਜ ਕੁਝ ਮੌਸਮ ਥੋੜ੍ਹਾ ਠੰਡਾ ਹੋਇਆ ਜੀ। ਤੇ ਬਾਕੀ ਥੋੜ੍ਹਾ ਜਿਹਾ ਸਕੂਨ ਜਿਹਾ ਮਿਲ ਰਿਹਾ, ਕੋਠੇ ਚੜ੍ਹੇ ਹਾਂ, ਹਵਾ ਖਾ ਰਹੇ ਹਾਂ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸੋ ਕਿ ਤੁਹਾਡੇ ਇਲਾਕੇ ਵਿੱਚ ਮੌਸਮ ਕਿੱਦਾਂ ਜੀ। ਮੈਂ ਤੁਹਾਡਾ ਆਪਣਾ ਤਰਲੋਕ ਸਿੰਘ ਬਸਰਾਵਾਂ। ਹਾਂਜੀ, ਹੈਂਡਲੂਮ ਵਾਲਾ ਤਕਰੀਬਨ ਸਾਰੇ ਜਾਣਦੇ ਹੋ। ਤੇ ਬਾਕੀ ਤੁਸੀਂ ਕੋਈ ਵੀ ਹੈਂਡਲੂਮ ਦਾ ਸਮਾਨ ਮੰਗਵਾਉਣਾ ਹੋਵੇ, ਪਾਰਸਲ ਮੰਗਵਾਉਣਾ ਹੋਵੇ, ਆਨਲਾਈਨ ਸੌਦਾ ਮੰਗਵਾਉਣਾ ਹੋਵੇ ਤੇ ਸਾਡਾ ਨੰਬਰ ਹੈ ਜੀ 9855300769। ਤੇ ਆਨਲਾਈਨ ਸੌਦਾ ਮੰਗਾਓ, ਹੋਮ ਡਿਲੀਵਰੀ ਮੰਗਾਓ, ਬੈੱਡ ਸ਼ੀਟਾਂ, ਮੰਜਿਆਂ ਦੇ ਕਵਰ, ਗੱਦਿਆਂ ਦੇ ਕਵਰ, ਤਲਾਈਆਂ ਦੇ ਕਵਰ, ਜੋ ਵੀ ਤੁਸੀਂ ਸਮਾਨ ਮੰਗਾਉਣਾ ਚਾਹੁੰਦੇ ਹੋ ਤੇ ਤੁਸੀਂ ਮੰਗਾ ਸਕਦੇ ਹੋ। ਹਾਂਜੀ, ਕੱਲ੍ਹ ਵੀ ਬਹੁਤ ਬਹੁਤ ਜਿਹੜੀ ਗਰਮੀ ਰਹੀ ਹੈ ਤੇ ਅੱਜ ਵੀ ਜਿਹੜੀ ਬਹੁਤ ਗਰਮੀ ਰਹੀ ਹੈ, ਪਰ ਅੱਜ ਕੁਝ ਮੌਸਮ ਥੋੜ੍ਹਾ ਠੰਡਾ ਹੋਇਆ, ਥੋੜ੍ਹਾ ਸਕੂਨ ਜਿਹਾ ਮਿਲਿਆ ਜੀ, ਠੀਕ ਹੈ ਜੀ। ਹਾਂਜੀ, ਬਾਕੀ ਤੁਸੀਂ ਵੀ ਦੱਸੋ ਕਿ ਤੁਹਾਡੇ ਇਲਾਕੇ ਵਿੱਚ ਮੌਸਮ ਕਿੱਦਾਂ ਦਾ, ਠੀਕ ਹੈ ਜੀ। ਹਾਂਜੀ, ਲੋਕ ਕੋਠਿਆਂ 'ਤੇ ਚੜ੍ਹ ਕੇ ਕਈ ਹਵਾ ਖਾ ਰਹੇ ਨੇ, ਕਿਉਂਕਿ ਗਰਮੀ ਜਿਹੜੀ ਕਾਫੀ ਜਿਹੜੀ ਪਈ, ਕਾਫੀ ਦਿਨ ਪੈਂਦੀ ਰਹੀ ਹੈ ਤੇ ਅੱਜ ਫਿਰ ਮੌਸਮ ਜਿਹੜਾ ਉਹ ਕੂਲ ਹੋਇਆ ਜੀ। ਹਾਂਜੀ, ਉਹ ਸਾਹਮਣੇ ਕਿਸੇ ਦੇ ਲੈਂਟਰ ਪੈ ਰਿਹਾ, ਲੈਂਟਰ ਪੈ ਰਿਹਾ ਤੇ ਮੈਂ ਸਮਝਿਆ ਕੋਈ ਹਵਾ ਖਾ ਰਿਹਾ, ਪਰ ਲੈਂਟਰ ਪੈ ਰਿਹਾ ਜੀ, ਠੀਕ ਹੈ ਜੀ। ਲੈਂਟਰ ਪੈ ਰਿਹਾ ਕਿਸੇ ਵੀਰ ਦੇ ਘਰ ਪਿੰਡ ਵਿੱਚ। ਹਾਂਜੀ, ਬਾਕੀ ਹੋਰ ਸੁਣਾਓ, ਸਭ ਠੀਕ ਠਾਕ, ਚੜ੍ਹਦੀ ਕਲਾ ਜੀ? ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ, ਠੀਕ ਹੈ ਦੋਸਤੋ ਜੀ। ਹਾਂਜੀ, ਮਿਲਦੇ ਹਾਂ ਫਿਰ ਤੁਹਾਨੂੰ ਕਿਸੇ ਦਿਨ, ਫਿਰ ਕਿਸੇ ਦਿਨ। ਹਾਂਜੀ।